ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। Animal Love Farm channel ਤੇ ਤੁਹਾਡਾ ਸਵਾਗਤ ਕਰਦੇ ਹਾਂ ਇੱਕ ਨਵੀਂ ਵੀਡੀਓ ਵਿੱਚ। ਸੋ ਦੋਸਤੋ, ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ Facebook page Animal Love Farm ਨੂੰ ਫੋਲੋ ਕਰ ਲਓ ਦੋਸਤੋ, ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚਦਾ ਰਹੇ। ਸੋ ਦੋਸਤੋ, ਨਾਰਮਲ ਫੀਸ ਤੇ ਵੀਡੀਓ ਬਣਵਾਉਣ ਲਈ ਆਪਣਾ ਕੰਟੈਕਟ ਨੰਬਰ ਚੁਰਾਸੀ ਦੋ ਸੌ ਪਝੱਤਰ ਪਚਾਨਵੇਂ ਦੋ ਸੌ ਗਿਆਰਾਂ। ਦੋਸਤੋ, ਜੋ ਅੱਜ ਦੀ ਵੀਡੀਓ ਪਿੰਡ ਭੁੱਡੀਪੁਰਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਪੈਂਦਾ, ਇੱਕ ਨਗ ਸੇਲ ਆ ਦੋਸਤੋ। ਜੋ ਸਾਹਮਣੇ ਆ ਮੱਝ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਹੀ ਆ, ਆ ਚੈੱਕ ਕਰ ਸਕਦੇ ਹੋ, ਤੀਜੇ ਸੂਏ ਆ ਦੋਸਤੋ। ਆ ਚੈੱਕ ਕਰ ਸਕਦੇ ਹੋ, ਤੁਹਾਨੂੰ ਨੇੜ ਤੋਂ ਦਿਖਾ ਦਿੰਨੇ ਆਪਾਂ। ਕੱਦ ਕਾਠ ਚੈੱਕ ਕਰ ਲਓ ਦੋਸਤੋ, ਪੂਰੇ ਉੱਚੇ ਕੱਦ ਕਾਠ ਦੀ ਆ, ਵਜਨਦਾਰ ਆ ਦੋਸਤੋ। ਪਿੱਠ ਪੂੜਾ ਬਹੁਤ ਵਧੀਆ, ਚੌੜੇ ਪਿੱਠ ਪੁੜੇ ਦੀ ਆ। ਆ ਫੇਸ ਕੁਆਲਿਟੀ ਚੈੱਕ ਕਰੋ ਦੋਸਤੋ ਨੇੜ ਤੋਂ, ਸੋਹਣਾ ਸਿੰਗ ਆ, ਚੰਗੇ ਮੂੰਹ ਮੱਥੇ ਦੀ ਦੋਸਤੋ। ਤੋਰਾ ਤੁਹਾਨੂੰ ਚੈੱਕ ਕਰਾ ਦਿੰਦੇ ਦੋਸਤੋ, ਆ ਚੈੱਕ ਕਰ ਲਓ ਅਡਰ ਕੁਆਲਿਟੀ। ਪਿੱਠ ਪੂੜਾ ਬਹੁਤ ਚੌੜਾ ਦੋਸਤੋ, ਵਜਨਦਾਰ ਆ ਦੋਸਤੋ, ਚੰਗਾ ਦੁੱਧ ਦੇਣ ਦੀ ਆਸ ਰੱਖਦੇ ਆ। ਬਾਕੀ ਸਾਂਭ ਸੰਭਾਲ ਤੇ ਆ। ਪਿੱਠ ਪੂੜਾ ਪੂਰਾ ਸ਼ਾਨਦਾਰ ਆ ਦੋਸਤੋ, ਸੂਣ ਵਾਲੀ ਆ, ਦਿਨ ਹਫਤੇ ਦੀ ਕੱਚੀ ਆ। ਫੇਸ ਕੁਆਲਿਟੀ, ਚਿਹਰਾ, ਕੱਦ ਕਾਠ ਆਪ ਖੁਦ ਚੈੱਕ ਕਰ ਲਓ। ਥੋੜਾ ਜਿਹਾ ਮੱਥੇ ਤੇ ਬੱਲ, ਪੂਛ ਚਿੱਟੀ ਤੇ ਦੋ ਖੁਰ ਚਿੱਟੇ ਦੋਸਤੋ, ਆ ਚੈੱਕ ਕਰ ਸਕਦੇ ਹੋ। ਬਾਕੀ ਨੇੜ ਤੋਂ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਚਾਰੇ ਥਣ ਦੋਸਤੋ, ਮੁੱਠੀ ਵਾਲਾ ਚੰਗਾ ਥਣ ਆ। ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ, ਸੀਲਸ ਲੱਗ ਪੂਰੀ ਆ ਦੋਸਤੋ। ਜੇ ਕਿਸੇ ਵੀ ਦੋਸਤ ਮਿੱਤਰ ਨੇ ਮੱਝ ਦੀ ਖਰੀਦਦਾਰੀ ਕਰਨੀ ਆ ਤਾਂ ਨੰਬਰ ਆ ਜੋ ਸਕਰੀਨ ਤੇ ਚੱਲਦਾ ਹੋਊਗਾ, ਤੁਸੀਂ ਨੰਬਰ ਹੇਠਾਂ ਸਕਰੀਨ ਤੋਂ ਲੈ ਸਕਦੇ ਹੋ। ਜੋ ਮੁੱਲ ਪ੍ਰਾਈਜ਼ ਆ ਬਿਲਕੁਲ ਜਾਇਜ਼, ਮੁੱਲ ਫੋਨ ਤੇ ਹੋਊਗਾ ਦੋਸਤੋ। ਕੋਈ ਵੀ ਦੋਸਤ ਮਿੱਤਰ ਨੇ ਘਰ ਵਾਸਤੇ ਮੱਝ ਦੀ ਖਰੀਦਦਾਰੀ ਕਰਨੀ ਆ, ਸੇਲ ਸਰਾ ਕੇ ਮੱਝ ਦੀ ਦੋਸਤੋ, ਤਾਂ ਗੱਲਬਾਤ ਕਰੋ ਬਾਈ ਨਾਲ। ਤਦ ਤੱਕ ਲਈ ਦੋਸਤੋ ਆਪਣੀ ਵੀਡੀਓ ਨੂੰ ਕਰ ਦਿਓ ਸ਼ੇਅਰ, ਕਮੈਂਟ, ਲਾਈਕ। ਮਿਲਦੇ ਇੱਕ ਨਵੀਂ ਵੀਡੀਓ। ਧੰਨਵਾਦ।